ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਐਪੀਸੋਡ ਲੈ ਕੇ ਮੈਂ ਗੁਰਿੰਦਰ, ਤੇ ਅੱਜ ਫੇਰ ਇੱਕ ਮੋਟੀਵੇਸ਼ਨ ਦੀ ਡੋਜ਼ ਹੋਰ ਲੈ ਕੇ ਆਇਆ, ਪੋਜ਼ਿਟਿਵਿਟੀ ਦੀ ਡੋਜ਼ ਹੋਰ ਲੈ ਕੇ ਆਇਆ। ਤੇ ਅੱਜ 3 ਫੰਡੇ ਤੁਹਾਨੂੰ ਮੈਂ ਦੱਸਣੇ ਆ ਕਿ ਜ਼ਿੰਦਗੀ ਦੇ ਵਿੱਚ ਨਾ ਆਪਾਂ ਬਹੁਤ ਜ਼ਿਆਦਾ ਉਲਝੇ ਜਿਹੇ ਫਿਰਦੇ ਆ, ਜ਼ਿੰਦਗੀ ਆਪਾਂ ਨੂੰ ਬੋਝ ਲੱਗੀ ਜਾਂਦੀ, ਬੜਾ ਜਿੱਦਾਂ ਭਾਰ ਚੱਕਿਆ ਹੁੰਦਾ, ਤੇ ਆਪਾਂ ਖੁਸ਼ੀਆਂ ਲੱਭਦੇ ਫਿਰਦੇ ਆ, ਖੁਸ਼ੀਆਂ ਨਹੀਂ ਲੱਭ ਰਹੀਆਂ, ਇੰਜੋਏ ਨਹੀਂ ਕਰ ਪਾ ਰਹੇ ਆਪਾਂ ਜ਼ਿੰਦਗੀ ਨੂੰ। ਸਿਰਫ 3 ਫੰਡੇ ਦਊਂਗਾ, ਮੰਨ ਲਓ, ਜ਼ਿੰਦਗੀ ਤੁਹਾਨੂੰ ਚੰਗੀ ਜ਼ਰੂਰ ਲੱਗੂਗੀ। ਕਿਹੜੇ ਨੇ ਉਹ 3 ਫੰਡੇ? ਮੈਂ ਸਾਰੇ ਪੁਆਇੰਟ ਇਕੱਠੇ ਬੋਲਣ ਲੱਗਿਆ ਅੱਜ, ਤੇ ਪੂਰੀ ਵੀਡੀਓ ਦੇ ਵਿੱਚ ਇਹਨਾਂ ਨੂੰ ਇਕੱਠਿਆਂ ਨੂੰ ਡਿਸਕਸ ਕਰਾਂਗੇ। ਉਹ ਫੰਡੇ ਹੈਗੇ ਆ ਜੀ, ਪਹਿਲਾ ਸਵਸਥ ਰਹੋ, ਦੂਜਾ ਵਿਅਸਤ ਰਹੋ, ਤੀਜਾ ਮਸਤ ਰਹੋ। ਸਵਸਥ ਰਹੋ, ਵਿਅਸਤ ਰਹੋ। ਭਾਵੇਂ ਤੁਹਾਨੂੰ ਲੱਗੂਗਾ ਕਿ ਹਿੰਦੀ ਦੇ ਸ਼ਬਦ ਨੇ, ਪਰ ਤੁਹਾਨੂੰ ਸਮਝਾਉਣ ਦੇ ਲਈ ਇਹ ਵੀਡੀਓ ਕਿਤੋਂ ਪੜ੍ਹੀ ਆ ਮੈਂ, ਇਹ ਗੱਲ ਮੈਨੂੰ ਚੰਗੀ ਲੱਗੀ ਤੇ ਮੈਂ ਸ਼ੇਅਰ ਕਰ ਲੈਂਦਾ ਹੁੰਦਾ। ਕੋਈ ਵੀ ਚੰਗੀ ਚੀਜ਼ ਮੇਰੇ ਸਾਹਮਣੇ ਆਊਗੀ, ਮੈਂ ਵੀਡੀਓ ਉਹਦੇ ਉੱਤੇ ਜ਼ਰੂਰ ਬਣਾਉਂਗਾ ਤੁਹਾਡੇ ਲਈ। ਪਹਿਲੀ ਜਿਹੜੀ ਗੱਲ ਆ, ਸਵਸਥ ਰਹੋ, ਜਾਣੀ ਕਿ ਹੈਲਦੀ ਰਹੋ, ਸਿਹਤਯਾਬ ਰਹੋ, ਆਪਣੇ ਆਪ ਨੂੰ ਤੰਦਰੁਸਤ ਰੱਖੋ। ਚੰਗੀ ਜ਼ਿੰਦਗੀ ਦਾ ਪਹਿਲਾ ਨਿਯਮ ਆ, ਆਪਣੀ ਸਿਹਤ ਠੀਕ ਹੋਊਗੀ ਨਾ, ਆਪਾਂ ਨੂੰ ਸਾਰਾ ਕੁਝ ਚੰਗਾ ਲੱਗੂਗਾ। ਜ਼ਿੰਦਗੀ ਦੇ ਜਿਹੜੇ ਵੀ ਮੁਕਾਮ ਤੁਸੀਂ ਮਿੱਥੇ ਆ ਕਿ ਉਹ ਮੈਂ ਤੈਅ ਕਰਨੇ ਨੇ, ਉਹ ਤਾਂ ਕਰ ਸਕੋਗੇ ਜੇ ਤੁਸੀਂ ਸਿਹਤਯਾਬ ਹੋ, ਸਿਹਤਮੰਦ ਹੋ, ਤੁਸੀਂ ਆਪਣੇ ਸਰੀਰ ਤੇ ਧਿਆਨ ਰੱਖਦੇ ਹੋ, ਹੈਲਥ ਕੌਨਸ਼ੀਅਸ ਹੋ, ਖਾਣ ਪੀਣ ਦਾ ਖਿਆਲ ਰੱਖਦੇ ਹੋ, ਚੰਗੀ ਡਾਈਟ ਲੈਂਦੇ ਹੋ। ਜੇ ਤੁਸੀਂ ਪੁੱਠਾ ਸਿੱਧਾ ਖਾਂਦੇ ਪੀਂਦੇ ਹੋ, ਤੁਹਾਡੇ 'ਚ ਉਹ ਐਨਰਜੀ ਹੀ ਨਹੀਂ ਹੈਗੀ, ਤੁਸੀਂ ਹਰ ਸਮੇਂ ਸੁਸਤ ਪਏ ਰਹਿੰਦੇ ਹੋ, ਤੇ ਫਿਰ ਤੁਸੀਂ ਆਪਣੀਆਂ ਮੰਜ਼ਿਲਾਂ ਨੂੰ ਕਿਵੇਂ ਤੈਅ ਕਰੋਗੇ ਤੇ ਜ਼ਿੰਦਗੀ ਨੂੰ ਤੁਸੀਂ ਕੀ ਇੰਜੋਏ ਕਰੋਗੇ? ਪਹਿਲੀ ਸ਼ਰਤ ਚੰਗੀ ਜ਼ਿੰਦਗੀ ਦੀ ਤੁਹਾਡੀ ਸਿਹਤ ਆ ਜਿਹੜੀ ਉਹ ਚੰਗੀ ਹੋਣੀ ਚਾਹੀਦੀ ਆ, ਇਹ ਆਪਣੇ ਹੱਥ ਆ। ਅਸੀਂ ਬਹੁਤ ਅੱਜ ਕੱਲ੍ਹ ਆਪਣੇ ਲਾਈਫ ਸਟਾਈਲ ਖਰਾਬ ਕੀਤੇ ਹੋਏ ਨੇ, ਬਹੁਤ ਜਿਹੜੇ ਚੀਜ਼ਾਂ ਨੂੰ ਸ਼ਾਮਲ ਆਪਣੀ ਜ਼ਿੰਦਗੀ 'ਚ ਕਰ ਲਿਆ। ਅਸੀਂ ਰੈਸਟੋਰੈਂਟਾਂ 'ਚ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ, ਤਕਰੀਬਨ ਕੁਝ ਨਾ ਕੁਝ ਬਾਹਰੋਂ ਰੋਜ਼ ਆਪਾਂ ਲੈਂਦੇ ਹਾਂ। ਮੈਂ ਕਹਿੰਦਾ ਹੁੰਦਾ ਵੀ ਚਲੋ ਕੋਈ ਨਹੀਂ, ਉਹ ਵੀ ਇੱਕ ਪਾਰਟ ਆ ਜ਼ਿੰਦਗੀ ਦਾ, ਉਹਨੂੰ ਵੀ ਆਪਾਂ ਜੇ ਇੰਜੋਇਮੈਂਟ ਦਾ ਨਾਮ ਦਿੰਦੇ ਹਾਂ ਤਾਂ ਉਹਨੂੰ ਕਦੇ-ਕਦੇ ਰੱਖੋ। ਰੋਜ਼-ਰੋਜ਼ ਕੋਈ ਵੀ ਚੀਜ਼ ਕਰਾਂਗੇ ਸਾਨੂੰ ਖਰਾਬ ਕਰੂਗੀ ਤੇ ਉਹ ਚੰਗੀ ਵੀ ਨਹੀਂ ਲੱਗਣੀ, ਉਹ 'ਚ ਮਜ਼ਾ ਵੀ ਨਹੀਂ। ਮਜ਼ਾ ਉਸੇ ਚੀਜ਼ ਦਾ ਜਿਹੜੀ ਕਦੇ-ਕਦੇ ਹੋਵੇ, ਸੋ ਉਹਨੂੰ ਕਦੇ-ਕਦੇ ਲਈ ਰੱਖੋ ਤੇ ਆਪਣੀ ਸਿਹਤ ਤੇ ਧਿਆਨ ਦਿਓ, ਜ਼ਿੰਦਗੀ ਨੂੰ ਇੰਜੋਏ ਕਰੋ, ਆਨੰਦ ਮਾਣੋ ਜ਼ਿੰਦਗੀ ਦਾ। ਦੂਜੀ ਚੀਜ਼ ਜਿਹੜੀ ਕਹੀ ਕਿ ਵਿਅਸਤ ਰਹੋ, ਜਾਣੀ ਕਿ ਬਿਜ਼ੀ ਰਹੋ, ਰੁੱਝੇ ਰਹੋ, ਕੁਝ ਨਾ ਕੁਝ ਕਰਦੇ ਰਹੋ। ਕਹਿੰਦੇ ਆ ਕਿ ਜਿਹੜਾ ਖਾਲੀ ਮਨ ਆ ਉਹ ਸ਼ੈਤਾਨ ਦਾ ਘਰ ਹੁੰਦਾ। ਜਿਹੜਾ ਬੰਦਾ ਵਿਹਲਾ ਰਹਿੰਦਾ ਵਾ ਜਾਂ ਜਿਹਦਾ ਕੰਮ ਵੀ ਇੱਦਾਂ ਦਾ ਨਾ, ਅੱਜ ਕੱਲ੍ਹ ਇਹ ਬੜੀ ਪ੍ਰੋਬਲਮ ਆ, ਕਈਆਂ ਦੇ ਪ੍ਰੋਫੈਸ਼ਨ ਇਹੋ ਜਿਹੇ ਨੇ, ਉਹਨਾਂ ਨੂੰ ਸਾਰਾ ਦਿਨ ਵਿਹਲੇ ਬਹਿਣਾ ਪੈਂਦਾ ਵਾ। ਵੀ ਜਿੱਦਾਂ ਕੋਈ ਦੁਕਾਨਦਾਰ ਆ, ਉਹਦਾ ਕੰਮ ਹੀ ਇਹੋ ਜਿਹਾ, ਉਹ ਸਾਰਾ ਦਿਨ ਬੈਠਾ ਵਾ, 2 ਘੰਟੇ 'ਚ ਇੱਕ ਗਾਹਕ ਆਇਆ ਜਾਂ ਕਦੇ 5 ਘੰਟੇ 'ਚ ਇੱਕ ਗਾਹਕ ਆਇਆ, ਬਾਕੀ ਦਿਨ ਉਹਨੇ ਟਾਈਮ ਪਾਸ ਕਰਨਾ, ਉਹਦਾ ਬੜਾ ਔਖਾ ਵਾ। ਉਹ ਬੰਦੇ ਵੀ ਫਿਰ ਕਈ ਵਾਰੀ ਨਾ ਇਹ ਜਿਹੜੀ ਜ਼ਿੰਦਗੀ ਨੂੰ ਲੈ ਕੇ ਥੋੜ੍ਹੇ ਜਿਹੇ ਸੀਰੀਅਸ ਹੋ ਜਾਂਦੇ ਨੇ, ਡਿਪਰੈਸ਼ਨ 'ਚ ਚਲ ਜਾਂਦੇ ਨੇ, ਸਟ੍ਰੈਸ ਹੋ ਜਾਂਦਾ। ਸੋ ਇਹਦਾ ਇੱਕੋ ਇੱਕ ਤਰੀਕਾ ਵਾ, ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੇ ਨਾਲ ਫ੍ਰੀ ਟਾਈਮ ਆ, ਉਹਨੂੰ ਯੂਟਿਲਾਈਜ਼ ਕਰਨਾ ਸਿੱਖੋ। ਕੋਈ ਹੋਰ ਜਿਹੜਾ ਆਪਣੀ ਜ਼ਿੰਦਗੀ 'ਚ ਸ਼ਾਮਲ ਕਰੋ ਕਿ ਆਪਾਂ ਆਪਣੇ ਸ਼ੌਂਕ 'ਤੇ ਕੰਮ ਕਰੀਏ, ਕੋਈ ਖਾਲੀ ਸਮਾਂ ਵਾ, ਤੁਸੀਂ ਭਾਵੇਂ ਕੋਈ ਅੱਜ ਕੱਲ੍ਹ ਜਿੱਦਾਂ ਵੈਬ ਸੀਰੀਜ਼ ਚੱਲਦੀਆਂ ਨੇ ਉਹ ਦੇਖ ਲਓ। ਆਪਣਾ ਮਨ ਆ ਜਿਹੜਾ ਨਾ ਉਹ ਫੋਕਸ ਕਰਕੇ ਰੱਖੋ, ਉਹਨੂੰ ਭਟਕਣ ਨਾ ਦਿਓ। ਜੇ ਮਨ ਭਟਕੂਗਾ ਤਾਂ ਜ਼ਿੰਦਗੀ ਭਟਕੂਗੀ। ਸੋ ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਬੰਨ੍ਹ ਕੇ ਰੱਖਣਾ ਜ਼ਰੂਰੀ ਆ। ਤੀਜੀ ਗੱਲ ਆ ਜੀ, ਮਸਤ ਰਹੋ। ਤੁਹਾਨੂੰ ਪਤਾ ਹੀ ਆ ਕਿ ਮਸਤ ਕਿਵੇਂ ਰਹਿਣਾ। ਜ਼ਿੰਦਗੀ ਨੂੰ ਆਪਣੇ ਹਿਸਾਬ ਦੇ ਨਾਲ ਜਿਉਣਾ ਸਿੱਖ ਲਓ। ਮੈਂ ਇੱਕ ਵੀਡੀਓ ਕੀਤੀ ਸੀ ਕਿ ਇਹ ਨਾ ਸੋਚਿਆ ਕਰੋ ਲੋਕ ਕੀ ਕਹਿਣਗੇ, ਸ਼ਰਮ ਨਾ ਮੰਨਿਆ ਕਰੋ, ਇਹ ਲੋਕਾਂ ਵੱਲ ਦੇਖ ਕੇ ਜਿਉਣਾ ਛੱਡ ਦਿਓ। ਆਪਣੀ ਜ਼ਿੰਦਗੀ ਆਪਣੇ ਲਈ ਜਿਉਣੀ ਆ। ਜੇ ਤੁਸੀਂ ਸਹੀ ਹੋ, ਕੋਈ ਵੀ ਗਲਤ ਕੰਮ ਨਹੀਂ ਕਰ ਰਹੇ, ਤਾਂ ਖੁੱਲ੍ਹ ਕੇ ਜੀਓ, ਲੋਕਾਂ ਦੀ ਪਰਵਾਹ ਛੱਡ ਦਿਓ। ਸਹੀ ਕੰਮ 'ਚ ਵੀ ਜੇ ਤੁਹਾਨੂੰ ਕੋਈ ਗਲਤ ਕਹਿ ਰਿਹਾ ਤਾਂ ਕਹਿਣ ਦਿਓ, ਲੋਕਾਂ ਦੇ ਮੂੰਹ ਆ, ਆਪਾਂ ਕਦੇ ਫੜ ਨਹੀਂ ਸਕਦੇ, ਠੀਕ ਆ। ਜਦੋਂ ਤੁਸੀਂ ਇਹ ਚੀਜ਼ ਸੋਚਣੀ ਛੱਡਤੀ ਲੋਕ ਕੀ ਕਹਿਣਗੇ, ਤੁਹਾਡੀ ਅੱਧੀ ਜ਼ਿੰਦਗੀ ਆ ਜਿਹੜੀ ਸੌਖੀ ਹੋ ਜਾਣੀ ਆ। ਕਿਉਂਕਿ ਸਾਨੂੰ ਟੈਨਸ਼ਨਾਂ ਆਪਣੀਆਂ ਘੱਟ ਹੁੰਦੀਆਂ, ਲੋਕਾਂ ਦੀਆਂ ਵੱਧ ਹੁੰਦੀਆਂ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ ਯਾਰ, ਪਰ ਮੈਂ ਜੇ ਕਰ ਲਿਆ ਤਾਂ ਲੋਕ ਕੀ ਕਹਿਣਗੇ ਵੀ ਇਹ ਕਿਹੜੇ ਕੰਮ ਕਰਨ ਲੱਗ ਗਿਆ ਹੁਣ। ਪਰ ਜਿਹੜੇ ਕੰਮ ਤੇ ਤੁਹਾਨੂੰ ਕੌਨਫੀਡੈਂਸ ਆ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਅੰਦਰੋਂ ਵਾਈਬ ਆਉਂਦੀ ਆ ਤੁਹਾਨੂੰ ਪੋਜ਼ੀਟਿਵ, ਤਾਂ ਚੱਕ ਦੋ ਫੱਟੇ, ਸੋਚਣ ਦੀ ਲੋੜ ਨਹੀਂ। ਲੋਕਾਂ ਨੇ ਤੁਹਾਨੂੰ ਘਰੇ ਆ ਕੇ, ਮੈਂ ਪਹਿਲਾਂ ਕਿਹਾ ਸੀ, ਰੋਟੀ ਨਹੀਂ ਦੇ ਕੇ ਜਾਣੀ। ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਆਪ ਕਰਨਾ ਕਿ ਤੁਸੀਂ ਕਿੱਦਾਂ ਜਿਉਣੀ ਆ। ਖੁੱਲ੍ਹ ਕੇ ਜੀਓ, ਆਪਣੇ ਤਰੀਕੇ ਦੇ ਨਾਲ ਜੀਓ। ਇਹੀ ਜਿਹੜੇ 3 ਫੰਡੇ ਨੇ ਜੀ ਕਿ ਤੁਹਾਡੀ ਜ਼ਿੰਦਗੀ ਆ ਜਿਹੜੀ ਸੌਖੀ ਹੋ ਸਕਦੀ ਆ, ਖੁਸ਼ੀਆਂ ਵੱਲ ਨੂੰ ਜਾਂਦਾ ਰਾਹ ਇਹੀ ਆ। ਆਪਣੀ ਜਿਹੜੀ ਲਾਈਫ ਆ ਬਹੁਤ ਕੀਮਤੀ ਆ, ਇਹਨੂੰ ਇੰਜੋਏ ਕਰੋ ਤੇ ਕੋਈ ਵੀ ਪੁੱਠੇ ਸਿੱਧੇ ਖਿਆਲ ਕਦੇ ਵੀ ਮਨ ਦੇ ਵਿੱਚ ਨਾ ਲੈ ਕੇ ਆਓ। ਜ਼ਿੰਦਗੀ ਖੂਬਸੂਰਤ ਆ।